ਪੰਜਾਬ ਵਾਸੀਆਂ ਦੇ ਲਈ ਇੱਕ ਵਾਰ ਫਿਰ ਖਤਰੇ ਦੀ ਘੰਟੀ ਵੱਜੀ ਹੈ। ਚੰਗੀ ਬਾਰਿਸ਼ ਨਾ ਹੋਣ ਕਾਰਨ ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜਾ ਪਾਣੀ ਹੈ, ਉਹ ਕਾਫੀ ਹੱਦ ਤੱਕ ਜਿਹੜਾ ਉਹ ਘਟ ਚੁੱਕਿਆ, ਜਿਸ ਦੇ ਕਾਰਨ ਜਿਹੜਾ ਇਲੈਕਟ੍ਰਿਸਿਟੀ ਉਤਪਾਦਨ, ਇੱਕ ਬਿਜਲੀ ਉਤਪਾਦਨ ਦੇ ਵਿੱਚ ਜ਼ਰੂਰ ਜਿਹੜੀ ਦਿੱਕਤ ਹੈ ਉਹ ਆਵੇਗੀ। ਉਸ ਦੇ ਨਾਲ ਜਿਹੜਾ ਪੰਜਾਬ ਦੇ ਬਿਜਲੀ ਘਰਾਂ ਤੇ ਜ਼ਰੂਰ ਇਫੈਕਟ ਪਵੇਗਾ, ਲੋਕਾਂ ਤੱਕ ਜ਼ਰੂਰ ਇਸ ਦਾ ਇਫੈਕਟ ਪਵੇਗਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਗਰਮੀਆਂ ਦਾ ਸਮਾਂ ਹੈ, ਤਾਂ ਗਰਮੀਆਂ ਦੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਨੂੰ ਬਿਜਲੀ ਦਾ ਜਿਹੜਾ ਕਾਫੀ ਇੰਤਜ਼ਾਰ ਹੁੰਦਾ ਹੈ, ਕਾਫੀ ਇਹ ਜਿਹੜੀ ਬਿਜਲੀ ਦੀ ਖਪਤ ਹੈ ਉਹ ਹੁੰਦੀ ਹੈ। ਪਰ ਇਸ ਵਾਰ ਜਿਹੜੀ ਖਪਤ ਹੈ ਉਹ ਪੂਰੀ ਸੋਚ ਸਮਝ ਕੇ ਕਰਨੀ ਪਊਗੀ, ਕਿਉਂਕਿ ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜਾ ਪਾਣੀ ਹੈ ਉਹ ਕਾਫੀ ਘਟ ਚੁੱਕਿਆ, ਜਿਸ ਦੇ ਕਰਕੇ ਜਿਹੜੇ ਬਿਜਲੀ ਬਣਾਉਣ ਵਾਲੇ ਯੂਨਿਟ ਨੇ ਉਹਨਾਂ ਨੂੰ ਬੰਦ ਕੀਤਾ ਗਿਆ। ਉਹਨਾਂ ਦੇ ਵਿੱਚੋਂ ਕੁਝ ਜਿਹੜੇ ਯੂਨਿਟ ਨੇ ਉਹੀ ਚੱਲਦੇ ਹੋਏ ਨਜ਼ਰ ਆਉਂਦੇ ਆ, ਜਿਸ ਦੇ ਕਾਰਨ ਜਿਹੜਾ ਬਿਜਲੀ ਉਤਪਾਦਨ ਹੈ ਉਹ ਵੀ ਘੱਟ ਹੋ ਰਿਹਾ, ਜਿਸ ਦੇ ਕਰਕੇ ਜਿਹੜਾ ਇਸ ਦਾ ਸਿੱਧਾ ਸਿੱਧਾ ਅਸਰ ਹੈ ਉਹ ਪੰਜਾਬ ਤੇ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਦਾ ਉਪਯੋਗ ਹੈ ਉਸ ਤੇ ਜ਼ਰੂਰ ਜਿਹੜੀ ਹੁਣ ਇੱਕ ਕਹਿ ਦਈਏ ਕਿ ਪਾਬੰਦੀ ਜ਼ਰੂਰ ਲੱਗ ਸਕਦੀ ਹੈ, ਬਿਜਲੀ ਦੇ ਕੱਟ ਜ਼ਰੂਰ ਲੱਗ ਸਕਦੇ ਆ, ਕਿਉਂਕਿ ਪਿੱਛੇ ਤੋਂ ਜਿਹੜੀ ਬਿਜਲੀ ਹੈ ਉਹ ਉਤਪਾਦਨ ਘੱਟ ਹੋ ਰਿਹਾ, ਜਿਸ ਦੇ ਕਰਕੇ ਜਿਹੜੀ ਬਿਜਲੀ ਘਰਾਂ ਦੇ ਵਿੱਚ ਬਿਜਲੀ ਹੈ ਉਹ ਬਹੁਤ ਘੱਟ ਪਹੁੰਚ ਰਹੀ ਆ, ਜਿਸ ਦੇ ਕਰਕੇ ਹੁਣ ਕਾਫੀ ਕੱਟ ਜਿਹੜੇ ਲੱਗਣ ਦੀ ਸੰਭਾਵਨਾ ਹੈ ਉਹ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬ ਵਾਸੀਆਂ ਦੇ ਲਈ ਚਿੰਤਾ ਭਰੀ ਖਬਰ ਹੈ। ਦਰਅਸਲ ਇਸ ਸੀਜ਼ਨ ਦੌਰਾਨ ਚੰਗੀ ਬਾਰਿਸ਼ ਨਾ ਹੋਣ ਕਾਰਨ ਰਣਜੀਤ ਸਾਗਰ ਡੈਮ ਪ੍ਰੋਜੈਕਟ ਦੀ ਝੀਲ 'ਚ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਘਟ ਰਿਹਾ ਹੈ। ਡੈਮ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਵਾਰ ਡੈਮ ਪ੍ਰੋਜੈਕਟ ਦੀ ਝੀਲ 'ਚ ਪਾਣੀ ਦਾ ਪੱਧਰ ਪਿਛਲੇ ਸਾਲ ਨਾਲੋਂ ਕਰੀਬ 5.5 ਮੀਟਰ ਘੱਟ ਹੈ। ਇਸ ਕਾਰਨ ਬਿਜਲੀ ਉਤਪਾਦਨ ਤੇ ਵੀ ਮਾੜਾ ਅਸਰ ਪੈ ਰਿਹਾ। ਪਾਣੀ ਘੱਟ ਹੋਣ ਕਾਰਨ ਡੈਮ ਪ੍ਰੋਜੈਕਟ ਤੇ ਬਣਾਏ ਚੁਮੇਰਾ ਪ੍ਰੋਜੈਕਟ ਤੋਂ ਬਿਜਲੀ ਉਤਪਾਦਨ ਵੀ ਰੁਕ-ਰੁਕ ਕੇ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਇਸ ਵੇਲੇ ਡੈਮ ਪ੍ਰੋਜੈਕਟ ਦੀ ਝੀਲ 'ਚ ਪਾਣੀ ਦਾ ਪੱਧਰ 494.05 ਮੀਟਰ ਪਹੁੰਚ ਗਿਆ ਹੈ, ਜਦੋਂ ਕਿ ਪਿਛਲੇ ਸਾਲ ਇਹ 499.56 ਮੀਟਰ ਸੀ। ਜੇਕਰ 2100 ਕਿਊਸੈਕ ਮੀਂਹ ਨਹੀਂ ਪੈਂਦਾ ਤਾਂ ਡੈਮ ਮਾਹਿਰਾਂ ਦਾ ਮੁਤਾਬਕ ਪਾਣੀ ਦਾ ਜਿਹੜਾ ਪੱਧਰ ਹੈ ਉਹ ਹੋਰ ਹੇਠਾਂ ਜਾਣ ਦੀ ਸੰਭਾਵਨਾ ਹੈ। ਇਸ ਕਾਰਨ ਆਉਣ ਵਾਲੇ ਦਿਨਾਂ 'ਚ ਬਿਜਲੀ ਉਤਪਾਦਨ ਤੇ ਜਿਹੜਾ ਭਾਰੀ ਪ੍ਰਭਾਵ ਹੈ ਉਹ ਪੈ ਸਕਦਾ। ਡੈਮ ਪ੍ਰੋਜੈਕਟਾਂ ਦੇ 4 ਯੂਨਿਟਾਂ 'ਚੋਂ ਸਿਰਫ ਇੱਕ ਯੂਨਿਟ ਹੀ 120 ਮੈਗਾਵਾਟ ਦੀ ਸਮਰੱਥਾ ਵਾਲਾ 4 ਲੱਖ ਯੂਨਿਟ ਬਿਜਲੀ ਪੈਦਾ ਕਰ ਰਿਹਾ ਅਤੇ 2100 ਕਿਊਸਿਕ ਪਾਣੀ ਦਾ ਵਹਾਅ ਸ਼ਾਹਪੁਰ ਝੀਲ 'ਚ ਛੱਡਿਆ ਜਾ ਰਿਹਾ। MB link ਨਹਿਰ ਜੋ ਰਾਜਸਥਾਨ ਤੱਕ ਜਾਂਦੀ ਹੈ, ਉਸ 'ਚ ਵੀ ਪਾਣੀ ਨਹੀਂ ਛੱਡਿਆ ਜਾ ਰਿਹਾ। ਕਸ਼ਮੀਰ ਕੈਨਲ ਨਹਿਰ ਜੋ ਕਿ ਜੰਮੂ ਕਸ਼ਮੀਰ ਜਾਂਦੀ ਹੈ, ਉਸ 'ਚ ਸਿਰਫ 150 ਕਿਊਸਕ ਪਾਣੀ ਛੱਡਿਆ ਜਾ ਰਿਹਾ। ਡੈਮ ਪ੍ਰੋਜੈਕਟਾਂ ਮਾਹਰਾਂ ਅਨੁਸਾਰ ਇਸ ਸਮੇਂ ਲੋੜੀਂਦੀ ਬਾਰਿਸ਼ ਹੋਣੀ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਝੀਲ 'ਚ ਪਾਣੀ ਦਾ ਜਿਹੜਾ ਪੱਧਰ ਹੈ ਉਹ ਹੋਰ ਵੀ ਘਟ ਸਕਦਾ। ਪੰਜਾਬ ਦੇ ਲਈ ਚਿੰਤਾ ਭਰੀ ਖਬਰ ਹੈ, ਕਿਉਂਕਿ ਲਗਾਤਾਰ ਜਿਹੜੀ ਚੰਗੀ ਬਾਰਿਸ਼ ਨਹੀਂ ਹੋਈ ਇਸ ਸੀਜ਼ਨ ਦੇ ਵਿੱਚ, ਜਿਹੜੀ ਇਹ ਬਾਰਿਸ਼ ਹੋਣੀ ਚਾਹੀਦੀ ਸੀ ਮਾਹਰਾਂ ਦੇ ਮੁਤਾਬਕ ਉਹ ਬਾਰਿਸ਼ ਨਹੀਂ ਹੋਈ ਹੈ, ਜਿਸ ਦੇ ਇਹ ਕਾਰਨ ਜਿਹੜਾ ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜਾ ਪਾਣੀ ਹੈ ਉਹ 5.5 ਮੀਟਰ ਤੱਕ ਜਿਹੜਾ ਉਹ ਘਟ ਗਿਆ ਹੈ। ਉਸ ਝੀਲ ਦੇ ਵਿੱਚ ਜਿਹੜਾ ਪਾਣੀ ਹੈ ਉਹ 5.5 ਮੀਟਰ ਘਟ ਗਿਆ, ਜਿਸ ਦੇ ਨਾਲ ਜਿਹੜਾ ਬਿਜਲੀ ਉਤਪਾਦਨ ਹੈ ਉਸ ਤੇ ਭਾਰੀ ਪ੍ਰਭਾਵ ਹੈ ਜਿਹੜਾ ਉਸ ਦਾ ਪੈ ਰਿਹਾ, ਕਿਉਂਕਿ ਜਿਹੜੇ 4 ਯੂਨਿਟ ਨੇ ਬਿਜਲੀ ਦੇ ਉਹ ਲਗਾਏ ਨੇ, ਜਿਸ ਦੇ ਵਿੱਚੋਂ ਸਿਰਫ ਇੱਕ ਯੂਨਿਟ ਹੈ ਜਿਹੜਾ ਉਹ ਕੰਮ ਕਰ ਰਿਹਾ, ਬਾਕੀ ਦੇ 3 ਯੂਨਿਟ ਨੇ ਜਿਹੜੇ ਉਹਨਾਂ ਨੂੰ ਬੰਦ ਰੱਖਿਆ ਗਿਆ, ਕਿਉਂਕਿ ਹਾਲੇ ਤੇ ਜਿਹੜਾ ਪਾਣੀ ਦਾ ਵਹਾਅ ਹੈ ਉਹ ਓਨਾ ਨਹੀਂ ਬਣ ਰਿਹਾ ਜਿੰਨਾ ਚਾਹੀਦਾ। ਜੇਕਰ ਉਹ ਚਾਰੋਂ ਯੂਨਿਟ ਚਲਾਉਣਗੇ ਤਾਂ ਉਸ ਦੇ ਨਾਲ ਜਿਹੜਾ ਪਾਣੀ ਹੈ ਉਸ ਦਾ ਪੱਧਰ ਹੋਰ ਵੀ ਹੇਠਾਂ ਜਾਵੇਗਾ, ਜੋ ਕਿਤੇ ਨਾ ਕਿਤੇ ਜਿਹੜੀ ਸਮੱਸਿਆ, ਵੱਡੀ ਸਮੱਸਿਆ ਖੜ੍ਹੀ ਕਰ ਸਕਦਾ, ਕਿਉਂਕਿ ਜੇਕਰ ਪਾਣੀ ਹੋਰ ਹੇਠਾਂ ਜਾਂਦਾ ਤਾਂ ਪਾਣੀ ਦਾ ਵਹਾਅ ਵੀ ਘਟੇਗਾ, ਜਿਸ ਦੇ ਨਾਲ ਜਿਹੜਾ ਇੱਕ ਯੂਨਿਟ ਚੱਲਦਾ ਰਹਿ ਰਿਹਾ ਉਹ ਵੀ ਕਿਤੇ ਨਾ ਕਿਤੇ ਬੰਦ ਕਰਨਾ ਪੈ ਸਕਦਾ, ਜੇਕਰ ਜਿਹੜੀ ਲੋੜੀਂਦੀ ਬਾਰਿਸ਼ ਹੈ ਉਹ ਨਹੀਂ ਹੁੰਦੀ। ਬੇਹੱਦ ਜਿਹੜੀ ਇੱਕ ਹੈਰਾਨੀਜਨਕ ਚਿੰਤਾ ਭਰੀ ਖਬਰ ਜ਼ਰੂਰ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਗਰਮੀ ਦਾ ਸਮਾਂ ਹੈ, ਮੌਸਮ ਗਰਮੀ ਦਾ, ਉਸ ਦੇ ਵਿੱਚ ਬਿਜਲੀ ਦੀ ਜ਼ਿਆਦਾ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਗਰਮੀ ਤੋਂ ਰਾਹਤ ਦੇ ਲਈ ਜਿਹੜਾ ਪੱਖਾ, ਕੂਲਰ ਜਾਂ ਫਿਰ ਏਸੀ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਬਿਜਲੀ ਦਾ ਉਤਪਾਦਨ ਸਹੀ ਢੰਗ ਦੇ ਨਾਲ ਨਹੀਂ ਹੋਵੇਗਾ ਤਾਂ ਬਿਜਲੀ ਦੇ ਜਿਹੜੇ ਲੰਬੇ ਕੱਟ ਨੇ ਉਹ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ।